ਗੱਲ ਤਾਂ ਸੁਣ, ਬਾਰਡਰ ਕਿੰਨੀ ਦੂਰ ਆ ਇੱਥੋਂ?
ਬਾਰਡਰ?
ਹਾਂ।
ਬਾਰਡਰ ਨਾਲ ਹੀ ਇੱਥੇ।
ਕਿੰਨੇ, 1 ਕਿਲੋਮੀਟਰ ਕਿ 2 ਕਿਲੋਮੀਟਰ?
1 ਕਿਲੋਮੀਟਰ ਤੋਂ ਵੱਧ ਪੈ ਜਾਂਦਾ।
ਅੱਛਾ, ਪਾਕਿਸਤਾਨ ਦਾ ਬਾਰਡਰ ਪੁੱਛਿਆ ਮੈਂ।
ਪਾਕਿਸਤਾਨ ਦਾ ਨਹੀਂ।
ਤੇ ਇਹ ਕਿਹੜਾ ਬਾਰਡਰ ਆ? ਪਾਕਿਸਤਾਨ ਦਾ ਬਾਰਡਰ ਕਿੰਨੀ ਦੂਰ ਆ?
ਕੀ?
ਪਾਕਿਸਤਾਨ ਦਾ ਬਾਰਡਰ ਕਿੰਨੀ ਦੂਰ ਇੱਥੋਂ?
ਆ ਨੇੜੇ ਹੀ ਹੈ, ਆ ਨੇੜੇ ਖਲਾ।
ਕਿੰਨਾ ਹੋਊ, ਕਿਲੋਮੀਟਰ ਇੱਕ?
2 ਕਿਲੋਮੀਟਰ।
ਬਸ 2 ਕਿਲੋਮੀਟਰ ਤੇ ਬਾਈ ਜਿਹੜਾ ਬਾਰਡਰ ਆ। ਤੇ ਟਰੈਕਟਰ ਆਪਾਂ ਇੱਥੇ ਲਾਤੇ ਆ ਤੇ ਇੱਥੇ ਜਿਹੜਾ ਰਾਸ਼ਨ ਪਾਣੀ ਵੰਡ ਦੇਣਾ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਣੇ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ ਹਨਾ, ਤੇ ਉਹਦੇ ਰਿਲੇਟਡ ਜਿਹੜੀ ਅੱਜ ਇਹ ਵੀਡੀਓ ਆ। ਤੇ ਅੱਜ ਆਪਾਂ ਜਿਹੜਾ ਉਹ ਜਾਣਾ ਵਾ ਹੜ੍ਹਾਂ ਵਾਲੇ ਪਾਸੇ, ਤੇ ਆਹ ਜਿਹੜੀ ਆਪਣੀ ਐਂਬੂਲੈਂਸ ਆ ਇਹ ਲੈ ਕੇ ਜਾਣੀ ਆ ਤੇ ਆਪਾਂ ਫਿਰੋਜ਼ਪੁਰ ਵਾਲੇ ਪਾਸੇ ਜਾਣਾ ਵਾ ਬਾਰਡਰ ਏਰੀਏ ਤੇ। ਤੇ ਬਾਕੀ ਜਿਹੜਾ ਮੌਕੇ ਤੇ ਹੋ ਸਕਦਾ ਕੋਈ ਪਲਾਨ ਚੇਂਜ ਵੀ ਹੋ ਜੇ। ਤੇ ਜਿਹੜਾ ਆਪਾਂ ਤੁਹਾਨੂੰ ਵਿਖਾਉਣੇ ਵੀ ਕਿਵੇਂ ਪਾਣੀ ਪੂਣੀ ਆਇਆ ਵਾ, ਕਿਵੇਂ ਹਨਾ ਲੋਕਾਂ ਦੀ। ਤੇ ਆਪਾਂ ਆਪਣੇ ਨਾਲ ਜਾਣੇ ਆ ਡਾਕਟਰ ਸਾਰੇ, ਤੇ ਕਿਉਂਕਿ ਆਪਾਂ ਲਾਉਣਾ ਉੱਥੇ ਮੈਡੀਕਲ ਕੈਂਪ। ਵੈਸੇ ਉੱਥੇ ਸਰਕਾਰੀ ਮੈਡੀਕਲ ਕੈਂਪ ਲੱਗੇ ਹੋਏ ਆ, ਤੇ ਪਰ ਹੁਣ ਜਿਹੜਾ ਇਹ ਆਪਾਂ ਵੀ ਐਂਬੂਲੈਂਸ ਲੈ ਕੇ ਜਾਣੀ ਆ। ਤੇ ਇਹ ਗੱਡੀ ਖੜੀ ਆ ਆਪਣੀ, ਤੇ 10:30 ਵਜੇ ਦਾ ਟਾਈਮ ਇੱਥੋਂ ਹੈਗਾ ਵੀ 10:30 ਵਜੇ ਪਿੰਡੋਂ ਤੁਰਨਾ। ਤੇ ਐਮਐਲਏ ਦਹੀਆ ਜਿਹੜਾ ਫਿਰੋਜ਼ਪੁਰ ਦਾ, ਤੇ ਉਹਨਾਂ ਨੇ ਵੀ ਨਾਲ ਜਾਣਾ, ਤੇ ਉਹ ਵੀ ਆਪਾਂ ਨੂੰ ਜਿਹੜਾ ਉੱਥੇ ਦੇਖਦੇ ਆ ਪਹਿਲਾਂ ਜਾ ਕੇ ਵੀ ਕੀ ਹਿਸਾਬ ਕਿਤਾਬ ਆ ਉਹਨਾਂ ਦਾ, ਵੀ ਨਾਲ ਜਾਣਗੇ ਜਾਂ ਕਿਵੇਂ ਆ। ਪਹਿਲਾਂ ਰੱਖਣੀ ਆ ਦਵਾਈ, ਤੇ ਆਪਾਂ ਚੱਲਦੇ ਆ ਜਿਹੜਾ ਜੋਤ ਮੈਡੀਕਲ ਤੇ। ਆਹ ਲੈ ਕੇ ਜਾਣੀ ਆ ਦਵਾਈ, ਇੰਨੀ ਦਵਾਈ ਜਿਹੜੀ ਲੱਗ ਜਾਣੀ।
ਕੀਤੀ ਹੈਗੀ ਆ SR medical.
SR medical Faridkot ਨੇ।
ਰੈਂਕੂ ਭੁੱਲਰ ਨਾਲ।
ਹਾਂ, ਇਹ ਉਹਨਾਂ ਨੇ ਜਿਹੜੀ ਸੇਵਾ ਕੀਤੀ ਤੇ ਇਹ ਲੈ ਕੇ ਜਾਣੀ ਆ। ਲੱਦ ਗਏ ਫਿਰ ਆਪਣਾ ਚੱਲ ਕੇ ਤੇ ਮਹਿਤਾ ਕਲੀਨਿਕ ਜਿਹੜਾ ਮਾਛੀ ਬੁਗਰੇ ਪਹੁੰਚ ਗਏ, ਕਿਉਂਕਿ ਇੱਥੋਂ ਡਾਕਟਰਾਂ ਨੇ ਵੀ ਨਾਲ ਜਾਣਾ। ਤੇ ਐਂਬੂਲੈਂਸ ਆਪਾਂ ਲੈ ਆਏ ਆ। ਤੇ ਇਹ ਹੈਗਾ ਮਹਿਤਾ ਕਲੀਨਿਕ, ਤੇ ਇਹ ਜਿਹੜੇ ਪ੍ਰਧਾਨ ਆ ਸਾਰੇ ਡਾਕਟਰਾਂ ਦੇ ਜਿਹੜੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਤੇ ਇੱਥੋਂ ਆਪਾਂ ਜਿਹੜੇ ਚਾਲੇ ਪਾਉਣੇ ਆ ਹੁਣ। ਇਹ ਵੀ ਡਾਕਟਰਾਂ ਵੱਲੋਂ ਜਿਹੜੀ ਸਾਰਿਆਂ ਵੱਲੋਂ ਦਵਾਈ ਜਿਹੜੀ ਆ ਰਲ ਮਿਲ ਕੇ ਸੇਵਾ ਕੀਤੀ ਗਈ ਆ। ਤੇ ਜਿੰਨੇ ਵੀ ਡਾਕਟਰ ਵੀਰ ਹੈਗੇ ਆ ਨੇੜੇ ਤੇੜੇ ਦੇ ਪਿੰਡਾਂ ਦੇ। ਹੋਰ ਲਿਆਉਂਦੇ ਜੀ। ਤੇ ਦੋ ਡੱਬੇ ਆ ਗਏ ਆ। ਤੇ ਦਵਾਈ ਤਾਂ ਆਪਣੇ ਐਸਆਰ ਵਾਲਿਆਂ ਨੇ ਵਾਹਵਾ ਭੇਜਤੀ ਆ।
ਚਲੋ ਕੈਂਪ ਵੀ ਚੱਲੀ ਜਾਣੇ ਆ।
ਹਾਂਜੀ, ਹਾਂਜੀ, ਹਾਂਜੀ।
ਪਰ ਕੋਈ ਨਹੀਂ, ਹਿਸਾਬ ਵਸੂਲੀ ਨਾ, ਬਾਕੀ ਆਪਾਂ ਆਪਣੇ ਸਾਥੀ ਨੇ ਕਿਹਾ ਵੀ ਪੇਮੈਂਟ ਦੇਵਾਂਗੇ ਵਿੱਚੋਂ, ਉਹ ਜਿਹੜੀ ਕੋਈ ਦਵਾਈ
ਇਹ ਜਿਹੜੀ ਸਾਰੀ ਸੇਵਾ ਇਹ ਇੱਕ ਤਾਂ ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ, ਲੋਕ ਭਲਾਈ ਆਰਮੀ ਗਰੁੱਪ ਕੋਟ ਕਰੋੜ ਕਲਾਂ, ਤੇ ਬਾਕੀ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ 'ਚ ਐਮਪੀਏਪੀ ਜਿਹੜੇ ਬਲਾਕ ਘੱਲ ਖੁਰਦ ਜੀ, ਹਾਂਜੀ, ਤੇ ਸਾਰੇ ਡਾਕਟਰ ਜਿਹੜੇ ਸਾਹਿਬਾਨ ਆ ਉਹਨਾਂ ਵੱਲੋਂ ਜਿਹੜੀ ਸੇਵਾ ਕੀਤੀ ਜਾਣੀ ਆ। ਹੁਣ ਹੜ੍ਹ ਪੀੜਤਾਂ ਦੇ ਵਿੱਚ ਆਪਣੇ ਡਾਕਟਰ ਸਾਹਿਬਾਨ ਜਿਹੜੇ ਜਾਣਗੇ।
ਬੈਨਰ ਰੱਖ ਲਾ।
ਇੱਧਰ ਆਪਣੇ ਸਾਥੀ ਪਹੁੰਚ ਚੁੱਕੇ ਨੇ ਡਾਕਟਰ ਸਾਹਿਬਾਨ। ਹੋਰ ਬਾਈ ਜੀ, ਕੀ ਹਾਲ ਨੇ?
ਹੋਰ ਜੀ ਮਹਾਰਾਜ ਖਾਲਸਾ।
ਠੀਕ ਹੈ, ਠੀਕ ਹੈ। ਵਾਹਿਗੁਰੂ ਜੀ ਖਾਲਸਾ, ਹੋਰ ਠੀਕ ਹੋ ਜੀ?
ਵਾਹਿਗੁਰੂ ਜੀ ਕੀ ਫਤਿਹ। ਵਧੀਆ ਜੀ, ਚੜ੍ਹਦੀ ਕਲਾ ਜੀ, ਖਾਲਸਾ ਜੀ।
ਵਧੀਆ ਜੀ, ਵਧੀਆ।
ਉਹ ਗੱਲ ਹੀ ਬਣਾ ਕੇ ਸਮਾਜ ਦੇ ਪਿੰਡ ਦਾ ਕਰਕੇ ਆਏ।
ਹਾਂਜੀ, ਆ ਵੀ ਰਾਸ਼ਨ ਲੈ ਕੇ ਚੱਲੇ ਆ ਬਾਈ ਆਪਣਾ ਫਿਰੋਜ਼ਪੁਰ ਵਾਲੇ। ਆਪਾਂ ਜਾਣਾ ਕਿਹੜੇ ਪਾਸੇ ਬਾਈ ਫਿਰੋਜ਼ਪੁਰ ਹੈ?
ਆਪਾਂ ਦੱਸਦਾ ਮੈਂ ਤੈਨੂੰ, ਇਹ ਮਮਦੋਟ ਏਰੀਏ ਦੇ ਵਿੱਚ
ਅੱਛਾ, ਮਮਦੋਟ ਏਰੀਆ ਦੇ ਵਿੱਚ ਆਪਾਂ ਗਾਂਹ ਨੂੰ ਲੰਘਣਾ ਹੈ। ਠੀਕ।
ਪਿੰਡ ਦਾ ਨਾਮ ਹੈਗਾ ਕਣੀ।
ਆਪਾਂ ਇੱਥੇ ਪਹੁੰਚੇ ਆ ਮੁੱਖ ਦਫ਼ਤਰ ਆਮ ਆਦਮੀ ਪਾਰਟੀ ਦੇ। ਰਜਨੀਸ਼ ਦਹੀਆ ਨੇ ਜਿਹੜਾ ਇੱਥੋਂ ਮਤਲਬ ਕਿ ਭੇਜਣਾ ਸਾਰਿਆਂ ਨੂੰ। ਆ ਆਪਣੀ ਗੱਡੀ ਖੜੀ ਆ ਤੇ ਹੋਰ ਵੀ ਸਮਾਨ ਸਮੂਨ ਵਾਹਵਾ ਖੜਾ ਵਾ, ਲਿਆਂਦਾ ਜਿਹੜਾ ਰਾਸ਼ਨ ਰੂਸ਼ਨ ਪਾਣੀ। ਇੱਥੋਂ ਰਜਨੀਸ਼ ਦਹੀਆ ਨੇ ਜਿਹੜੀਆਂ ਇਹ ਟਰਾਲੀਆਂ ਵੀ ਆ, ਜਿਹੜੀਆਂ ਪਸ਼ੂਆਂ ਵਾਲੇ ਜਿਹੜੇ ਫੀਡ ਫੂਡ ਆ ਤੇ ਚਾਰਾ ਚੂਰਾ ਜਿਹੜਾ ਪਸ਼ੂਆਂ ਦਾ, ਤੇ ਇਹ ਜਿਹੜਾ ਸਾਰਾ ਭੇਜਣਾ ਵਾ।
ਇੱਕ ਬੰਦਾ ਮੈਂ ਕਿਹਾ ਉੱਤੇ ਚੜਾ ਦੇ ਟਰਾਲੀ ਤੇ ਸਾਰੀ ਕਵਰ ਕਰ ਦੂਗਾ ਪਿੱਛੋਂ। ਵੀਡੀਓ ਬਣਾ ਲਈ। ਨਰੈਣ, ਥੋੜਾ ਜਿਹਾ ਉੱਪਰ ਲੈ ਜਾਓ ਫੋਨ। ਡਾਕਟਰ ਸਾਹਿਬ, ਸੁਸਾਇਟੀ ਦਾ ਨਾਮ ਹੋਵੇ ਬਹੁਤ ਜ਼ਿਆਦਾ। ਖੁੱਲ ਜਾਓ ਯਾਰ ਥੋੜਾ। ਨਹੀਂ ਆਉਂਦਾ ਪਿਆ ਪੂਰਾ।
ਹਾਂਜੀ ਹਾਂਜੀ
ਘੈਂਟ ਆ ਨਾ। ਖੜੋ ਜੀ ਨਾਲ ਆ ਵੀਡੀਓ ਆ ਵੀ ਬਣਾਈ ਗਈ ਨਾਲ ਟਰੈਕਟਰ ਤੁਰੇ ਜਾਂਦੇ ਆ।
ਹਾਂਜੀ ਹਾਂਜੀ।
ਯਕਦਮ ਬਣਾ ਲਿਆ।
ਹੈ ਤਾਂ ਗੱਡੀ ਹੈ ਉਹ ਹੈ ਹੀ।
ਮੈਂ ਨਾ ਤੋੜ ਕੇ ਲੈ ਕੇ ਚੱਲ।
ਆਈ ਹੋਏ ਪਾਸੇ। ਇਹ ਪਿੰਡ ਦਾ ਨਾਮ ਹੈਗਾ ਡੋਨਾ ਟੇਲੂ ਮਲਵਾਲਾ, ਜਿਹੜਾ ਬਿਲਕੁਲ ਪਾਕਿਸਤਾਨ ਸਰਹੱਦ ਦੇ ਨਾਲ ਬਣਿਆ ਹੋਇਆ ਤੇ ਇਦੂ ਨਾਲ ਹੀ ਇਹਦਾ ਜਿਹੜਾ ਸਤਲੁਜ ਦਰਿਆ ਵਾ ਤੇ ਇਦੂ ਅੱਗੇ ਜਿਹੜਾ ਇਹ ਪਾਣੀ ਆਇਆ ਹੋਇਆ ਵਾ। ਇੱਥੇ ਨਾ ਸਕੂਲ ਦੇ ਵਿੱਚ ਜਿਹੜੀਆਂ ਟਰਾਲੀਆਂ ਲਾ ਲਈਆਂ ਤੇ ਬਾਕੀ ਮੈਡੀਕਲ ਕੈਂਪ ਇੱਥੇ ਲੱਗਣਾ, ਕਿਉਂਕਿ ਜਿਹੜਾ ਪਾਣੀ ਆ ਉਹ 1 ਕਿਲੋਮੀਟਰ ਪਾਸੇ ਆ ਤੇ ਲੋਕ ਸਾਰੇ ਜਿਹੜੇ ਇੱਥੇ ਪਹੁੰਚੇ ਹੋਏ ਆ ਸਕੂਲ ਦੇ ਵਿੱਚ, ਇੱਥੇ ਸੱਦਿਆ ਸੁੱਦਿਆ ਹੋਣਾ ਸਾਰਿਆਂ ਨੂੰ।
ਸੁੱਕੇ ਦੇ ਵਿੱਚ ਹੀ ਲਾ ਲਿਆ ਸੀ ਟਰੈਕਟਰ, ਇੱਥੇ ਹੀ ਵੰਡ ਕੇ ਜਾਣਾ ਰਾਸ਼ਨ ਪਾਣੀ ਸਾਰਾ ਅਸੀਂ, ਹਨਾ? ਸਹੀ ਆ। ਹੋਰ ਬਾਪੂ, ਇੱਥੇ ਤਾਂ ਨਹੀਂ ਪਾਣੀ ਆਇਆ?
ਪਾਣੀ ਪਾਰ ਆਇਆ ਫਿਰ ਨਾਲ ਨਾਲ ਇੱਥੇ ਨਹੀਂ, ਬੰਨ ਦੇ ਨਾਲ ਆਇਆ ਫਿਰ।
ਇੱਧਰ ਤਾਂ ਨਹੀਂ ਆਇਆ? ਬੰਨ ਦੇ ਨਾਲ ਨਾਲ ਹੀ ਆਇਆ। ਚਲ ਆ ਜਾਓ ਫਿਰ ਡਾਕਟਰ। ਇੱਧਰ ਖੜੇ ਰਜਨੀਸ਼ ਦੇ ਦਈ ਆ ਤੇ ਉਹ ਕਰਨਗੇ ਸੇਵਾ। ਇੱਥੇ ਵੰਡਣਾ ਰਾਸ਼ਨ ਪਾਣੀ ਸਾਰਾ। ਗੱਲ ਤਾਂ ਸੁਣ, ਬਾਰਡਰ ਕਿੰਨੀ ਦੂਰ ਆ ਇੱਥੋਂ?
ਬਾਰਡਰ?
ਹਾਂ।
ਬਾਰਡਰ ਨਾਲ ਹੀ ਇੱਥੇ।
ਕਿੰਨੇ, 1 ਕਿਲੋਮੀਟਰ ਕਿ 2 ਕਿਲੋਮੀਟਰ?
1 ਕਿਲੋਮੀਟਰ ਤੋਂ ਵੱਧ ਪੈ ਜਾਂਦਾ।
ਅੱਛਾ, ਪਾਕਿਸਤਾਨ ਦਾ ਬਾਰਡਰ ਪੁੱਛਿਆ ਮੈਂ।
ਪਾਕਿਸਤਾਨ ਤੋਂ ਨਹੀਂ।
ਤੇ ਇਹ ਕਿਹੜਾ ਬਾਰਡਰ ਆ? ਪਾਕਿਸਤਾਨ ਦਾ ਬਾਰਡਰ ਕਿੰਨੀ ਦੂਰ ਆ?
ਕੀ?
ਪਾਕਿਸਤਾਨ ਦਾ ਬਾਰਡਰ ਕਿੰਨੀ ਦੂਰ ਇੱਥੋਂ?
ਆ ਨੇੜੇ ਹੀ ਹੈ, ਆ ਨੇੜੇ ਖਲਾ।
ਕਿੰਨਾ ਹੋਊ ਕਿਲੋਮੀਟਰ ਇੱਕ?
2 ਕਿਲੋਮੀਟਰ ਹੀ।
ਬਸ 2 ਕਿਲੋਮੀਟਰ ਤੇ ਬਾਈ ਜਿਹੜਾ ਬਾਰਡਰ ਆ। ਤੇ ਟਰੈਕਟਰ ਆਪਾਂ ਇੱਥੇ ਲਾਤੇ ਆ ਤੇ ਇੱਥੇ ਜਿਹੜਾ ਰਾਸ਼ਨ ਪਾਣੀ ਵੰਡ ਦੇਣਾ ਵਾ। ਸਾਡਾ ਤਾਂ ਇੱਥੇ ਮੈਡੀਕਲ ਕੈਂਪ ਲੱਗ ਜਾਣਾ ਵਾ। ਅਸੀਂ ਤਾਂ ਆਪਦਾ ਪੋਸਟਰ ਲਾਤਾ, ਲੋਕ ਭਲਾਈ ਆਰਮੀ ਗਰੁੱਪ ਕੋਟ ਕਰੋੜ ਕਲਾਂ। ਇਧਰਲੇ ਪਾਸੇ ਬਈ ਜਿਨ੍ਹਾਂ ਨੂੰ ਪਸ਼ੂਆਂ ਵਾਸਤੇ ਚਾਰਾ ਚਾਹੀਦਾ ਤੇ ਉਹਨਾਂ ਨੂੰ ਜਿਹੜਾ ਇਹ ਰਾਸ਼ਨ ਪਾਣੀ ਦੇਈ ਜਾਂਦੇ ਆ।
ਦਵਾਈ ਲੈ ਕੇ ਜਿਨ੍ਹਾਂ ਨੇ ਆਵਾਜਾਈ ਆਣੀ, ਇੱਥੇ ਕਿਸੇ ਨੂੰ ਪਤਾ ਨਹੀਂ ਲੱਗਣਾ ਕਿ ਆਪਣਾ ਇੱਥੇ ਕੈਂਪ ਲੱਗਾ ਹੈ। ਕਿਉਂ ਡਾਕਟਰ ਸਾਹਿਬ? ਇੱਕ ਵਾਰੀ ਅੰਦਰ ਨੂੰ ਗੱਲ ਨਹੀਂ ਆਇਆ ਜਾਂ ਬਾਹਰ ਤੋਂ ਲੋਕਾਂ ਨੂੰ ਜ਼ਿਆਦਾ ਪਤਾ ਲੱਗੇਗਾ ਕਿ ਕੈਂਪ ਲੱਗਾ। ਸਕੂਲ ਦੇ ਅੰਦਰ ਨਹੀਂ ਕੰਮ, ਸਕੂਲ ਦੇ ਅੰਦਰ।
ਇੱਥੇ ਜਿੰਨੀ ਕੁ ਲੋੜ ਸੀ ਉਹ ਵੰਡ ਕੇ ਰਾਸ਼ਨ ਪਾਣੀ, ਦਵਾਈਆਂ, ਤੇ ਹੁਣ ਅਸੀਂ ਅਗਲੇ ਪੜਾਅ ਵੱਲ ਨੂੰ ਵਧਦੇ ਹਾਂ। ਉਹ ਸਾਹਮਣੇ ਬਾਰਡਰ ਆ ਗਿਆ ਬਾਈ ਹੁਣ। ਤੇ ਹੁਣ ਸੇਵਾ ਕਰਕੇ ਆਪਾਂ ਚੱਲੇ ਆਂ ਪਿੰਡ ਨੂੰ ਵਾਪਸ। ਤੇ ਇੱਥੇ ਆਪਣੀ ਜਿਹੜੀ ਵੀਡੀਓ ਸਮਾਪਤ ਆ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।